ਇਹ ਜੀ ਇਹ ਨਸ਼ਿਆਂ ਵਿਰੁੱਧ ਬਹੁਤ ਆਪਣਾ ਆਮ ਆਦਮੀ ਪਾਰਟੀ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ ਜੀ। ਬਹੁਤ ਵਧੀਆ, ਸਾਡੇ ਪਿੰਡ 'ਚ ਵੀ ਬਹੁਤ ਵਧੀਆ ਉਪਰਾਲੇ ਹੋ ਰਹੇ ਹੈ ਜੀ। ਅੱਗੇ ਨੂੰ ਸੌ, ਹਲੇ ਅੱਸੀ ਕੁ ਪਰਸੈਂਟ ਹੋ ਗਿਆ ਜੀ, ਸੌ ਪਰਸੈਂਟ ਕਰਕੇ ਦਿਖਾਉਂਗੇ ਜੀ ਤੁਹਾਨੂੰ। ਵਧੀਆ ਵਧੀਆ, ਬਹੁਤ ਵਧੀਆ ਉਪਰਾਲਾ ਕਰ ਰਹੀ ਹੈ ਜੀ ਮਾਨ ਸਰਕਾਰ।
ਤਾਂ ਪਹਿਲਾਂ ਬੇਰੁਜ਼ਗਾਰੀ ਬਹੁਤ ਸੀਗੀ, ਜਿਸ ਕਰਕੇ ਥੋੜ੍ਹਾ ਨੌਜਵਾਨ ਸੀ ਜਿਹੜਾ ਨਸ਼ੇ ਦੇ ਵੱਲ ਜਾ ਰਿਹਾ ਸੀਗਾ। ਪਰ ਜਦੋਂ ਅੱਜ ਦਾ ਸਮਾਂ ਉਹਦੇ ਵਿੱਚ ਰੁਜ਼ਗਾਰ ਵੀ ਬਹੁਤ ਜ਼ਿਆਦਾ ਮਿਲਿਆ ਬੱਚਿਆਂ ਨੂੰ ਅਤੇ ਥੋੜ੍ਹਾ ਧਾਰਮਿਕ ਪੱਖੋਂ ਵੀ ਬੜੋਤਰੀ ਹੋਈ ਹੈ। ਸੋਸ਼ਲ ਮੀਡੀਆ 'ਤੇ ਵੀ ਕਾਫੀ ਕੁਛ ਉਹ ਕਰਕੇ ਹੁਣ ਮੈਂ ਮੰਨ ਸਕਦਾ ਕਿ ਥੋੜ੍ਹਾ ਜਿਹਾ ਨਸ਼ਿਆਂ ਦੇ ਵੱਲ ਜਿਹੜਾ ਰੁਝਾਨ ਆ ਉਹ ਘਟਿਆ ਏ।
ਕੀ ਲੱਗਦਾ ਵੀ ਪਿੰਡਾਂ 'ਚ ਹੁਣ ਵੀ ਲੋਕ ਨਸ਼ਾ ਵੇਚਦੇ ਨੇ? ਜੇ ਕੋਈ ਵੇਚਦਾ ਤਾਂ ਉਹਨੂੰ ਕਿੱਦਾਂ ਸਮਝਾਉਂਦੇ ਹੋ?
ਵੀਰ, ਅੱਗੇ ਨਾਲੋਂ ਤਾਂ ਬਹੁਤ ਘੱਟ ਹੋ ਗਏ ਇਸ ਚੀਜ਼ 'ਤੇ। ਮਾਨ ਸਰਕਾਰ ਬਹੁਤ ਵਧੀਆ ਉਪਰਾਲਾ ਕਰ ਰਹੀ ਆ ਨਸ਼ਿਆਂ ਵਿਰੁੱਧ। ਜਿਹੜੀ ਮੁਹਿੰਮ ਛੇੜੀ ਹੈ ਇਹਨਾਂ ਨੇ, ਇਹ ਬਹੁਤ ਵਧੀਆ ਛੇੜੀ ਹੈ। ਨਹੀਂ ਤਾਂ ਅੱਜ ਕੱਲ੍ਹ ਦੀ ਨੌਜਵਾਨੀ ਦਾ ਆਉਣੇ ਵਾਲੇ ਟਾਈਮ ਵਿੱਚ ਜਮਾਂ ਹੀ ਬੇੜਾ ਗਰਕ ਹੋ ਜਾਂਦਾ ਇਸ ਚੀਜ਼ ਮਾ।
ਸਾਡੇ ਪਿੰਡ 'ਚ ਤਕਰੀਬਨ ਪਹਿਲਾਂ ਜਿੰਨਾ ਨਸ਼ਾ ਸੀ, ਉਸ ਤੋਂ ਬਹੁਤ ਘੱਟ ਜ਼ਿਆਦਾ ਨਸ਼ਾ ਹੈ। ਤਕਰੀਬਨ ਹੁਣ ਤਾਂ ਨੱਬੇ ਪਰਸੈਂਟ, ਅੱਸੀ ਪਰਸੈਂਟ ਖਤਮ ਹੋ ਚੁੱਕਾ ਹੈ ਨਸ਼ਾ ਅਤੇ ਬਹੁਤ ਵਧੀਆ ਉਪਰਾਲਾ ਮਾਨ ਸਾਹਿਬ ਦਾ।
ਆਪਣੇ ਪਿੰਡ ਤਾਂ ਇਹ ਬਹੁਤ ਘੱਟ ਚੀਜ਼ ਹੈ ਜਿਹੜੀ ਵੇਚਣੇ ਵਾਲੀ ਹੈ, ਪਰ ਜੇ ਕੋਈ ਬੱਚਾ ਕਰਦਾ ਵੀ ਹੈ ਤਾਂ ਉਹਨੂੰ ਪੰਚਾਇਤ ਜਾਂਦੀ ਹੈ, ਸਮਝਾਉਂਦੀ ਹੈ ਵੀ ਇਹ ਕੰਮ ਚੰਗਾ ਨਹੀਂ ਹੈ।
ਹਾਂਜੀ, ਖੇਡਾਂ ਦੇ ਬਾਰੇ ਵੀ ਬਹੁਤ, ਜਿਵੇਂ ਆਪਣੀ ਸਰਕਾਰ ਨੇ ਖੇਡਾਂ ਨੂੰ ਜਾਗਰੂਕ ਕਰਨ ਵਾਸਤੇ ਬਹੁਤ ਵਧੀਆ ਉਪਰਾਲੇ ਕਰੇ ਹੈ ਅਤੇ ਨਸ਼ਿਆਂ ਵਿਰੁੱਧ ਤਾਂ ਹੁਣ ਬਹੁਤ ਸੋਹਣੀ ਹੀ ਲਹਿਰ ਚਲਾਈ ਹੋਈ ਹੈ ਅਤੇ ਇਸ ਕਰਕੇ ਨੌਜਵਾਨ ਕਾਫੀ ਹੱਦ ਤੱਕ ਉਹਨਾਂ ਦਾ ਰੁਝਾਨ ਜਿਹੜਾ ਨਸ਼ਿਆਂ ਤੋਂ ਹਟ ਕੇ ਹੋਰ ਪਾਸੇ ਲੱਗਿਆ।
The unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤਜਿੰਦਰ ਚੰਦੀ। ਇਸ ਵਕਤ ਮੋਹਾਲੀ ਜ਼ਿਲ੍ਹੇ ਦੇ ਪਿੰਡ ਮਨੋਲੀ ਦੇ ਵਿੱਚ ਮੌਜੂਦ ਹਾਂ, ਜਿੱਥੇ ਆ ਯੁੱਧ ਨਸ਼ਿਆਂ ਵਿਰੁੱਧ ਆ ਜਿਹੜਾ ਚੱਲ ਰਿਹਾ ਉਸ ਨੂੰ ਲੈ ਕੇ ਇੱਕ ਪ੍ਰੋਗਰਾਮ ਆ ਜਿਹੜਾ ਰੱਖਿਆ ਗਿਆ, ਜਿੱਥੇ ਵਿਧਾਇਕ ਕੁਲਵੰਤ ਸਿੰਘ ਪਹੁੰਚੇ ਨੇ। ਆ ਨਸ਼ਾ ਖਤਮ ਕਰਨ ਨੂੰ ਲੈ ਕੇ ਇੱਕ ਯਾਤਰਾ ਜਿਹੜੀ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਕੱਢੀ ਜਾ ਰਹੀ ਹੈ ਤੇ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣ ਦਾ ਜੋ ਸੁਪਨਾ ਆ ਦੇਖਿਆ ਗਿਆ ਉਸ ਨੂੰ ਪੂਰਾ ਕਰਨ ਦੇ ਯਤਨ ਕੀਤੇ ਜਾ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਇਹ ਮਨੋਲੀ ਪਿੰਡ ਹੈ, ਮੋਹਾਲੀ ਜ਼ਿਲ੍ਹੇ ਦੇ ਨਾਲ ਲੱਗਦਾ ਪਿੰਡ ਆ। ਵੱਡੀ ਗਿਣਤੀ 'ਚ ਪਿੰਡ ਵਾਸੀ ਆ ਇਕੱਠੇ ਹੋਏ ਨੇ। ਹੱਥਾਂ ਦੇ ਵਿੱਚ ਬੈਨਰ ਤੁਸੀਂ ਦੇਖ ਸਕਦੇ ਹੋ ਯੁੱਧ ਨਸ਼ਿਆਂ ਵਿਰੁੱਧ, ਤੇ ਨਾਲ ਲਿਖਿਆ ਹੋਇਆ ਸਾਡਾ ਸੁਪਨਾ ਆ ਨਸ਼ਾ ਮੁਕਤ ਪੰਜਾਬ, ਯਾਨੀ ਕਿ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣ ਦਾ ਜੋ ਸੁਪਨਾ ਆ ਆਮ ਆਦਮੀ ਪਾਰਟੀ ਨੇ ਦੇਖਿਆ ਸੀ, ਉਸ ਨੂੰ ਹੁਣ ਘਰ ਘਰ ਤੱਕ ਇਹ ਸਾਰੇ ਪਿੰਡ ਵਾਸੀ ਲੈ ਕੇ ਜਾ ਰਹੇ ਨੇ, ਤਾਂ ਜੋ ਪੰਜਾਬ ਦੀ ਜਿਹੜੀ ਪੀੜ੍ਹੀ ਆ, ਆਉਣ ਵਾਲੀ ਪੀੜ੍ਹੀ ਆ, ਉਹਨੂੰ ਚੰਗੇ ਪਾਸੇ ਲਾਇਆ ਜਾ ਸਕੇ। ਤੇ ਲਗਾਤਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਆ ਪਹੁੰਚਦੇ ਨੇ, ਉਹਨਾਂ ਦੇ ਵਿਧਾਇਕ ਜਾ ਰਹੇ ਨੇ, ਤਮਾਮ ਮੰਤਰੀ ਜਾ ਰਹੇ ਨੇ ਤੇ ਪੰਜਾਬ ਨੂੰ ਆ ਰੰਗਲਾ ਪੰਜਾਬ ਬਣਾਉਣ ਦੇ ਵੀ ਲਗਾਤਾਰ ਯਤਨ ਕੀਤੇ ਜਾ ਰਹੇ ਨੇ। ਤਾਂ ਤਸਵੀਰਾਂ ਆ ਮਨੋਲੀ ਪਿੰਡ ਦੀਆਂ ਨੇ, ਮੋਹਾਲੀ ਜ਼ਿਲ੍ਹੇ ਦਾ ਇਹ ਪਿੰਡ ਹੈ ਤੇ ਸਾਰੇ ਹੀ ਪਿੰਡਾਂ ਦੇ ਵਿੱਚ ਇਹ ਮੁਹਿੰਮ ਆ ਜਿਹੜੀ ਚੱਲ ਰਹੀ ਹੈ ਤੇ ਇਹ ਲਹਿਰ ਆ ਜਿਹੜੀ ਹੁਣ ਘਰ ਘਰ ਦੇ ਵਿੱਚ ਪਹੁੰਚ ਚੁੱਕੀ ਹੈ ਤੇ ਲੋਕ ਨੇ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਨਸ਼ਾ ਤਸਕਰਾਂ ਨੂੰ ਚੇਤਾਵਨੀ ਦੇ ਰਹੇ ਨੇ ਕਿ ਉਹ ਨਸ਼ਾ ਵੇਚਣਾ ਛੱਡ ਦੇਣ, ਚੰਗੇ ਬੰਦੇ ਬਣ ਜਾਣ, ਨਹੀਂ ਤਾਂ ਉਹਨਾਂ ਨੂੰ ਪਿੰਡ ਵਿੱਚ ਨਹੀਂ ਰਹਿਣ ਦੇਣ ਦਿੱਤਾ ਜਾਊਗਾ। ਤਾਂ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ, ਤਮਾਮ ਪਿੰਡ ਦੇ ਲੋਕ ਨੇ ਜਿਹੜੇ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਅਮਿਤ ਹੈ ਜੀ।
ਕੀ ਕਹਿਣਾ ਚਾਹੋਗੇ ਜਿਹੜੀ ਯੁੱਧ ਨਸ਼ਿਆਂ ਵਿਰੁੱਧ, ਹੱਥਾਂ 'ਚ ਤੁਹਾਡੇ ਬੈਨਰ, ਸਾਡਾ ਸੁਪਨਾ ਨਸ਼ਾ ਮੁਕਤ ਪੰਜਾਬ, ਲੱਗਦਾ ਨਸ਼ਾ ਮੁਕਤ ਪੰਜਾਬ ਬਣ ਰਿਹਾ ਹੁਣ?
ਹਾਂਜੀ, ਹੌਲੀ ਹੌਲੀ ਬਹੁਤ ਜ਼ਿਆਦਾ ਮੰਨ ਰਿਹਾ ਜੀ, ਕਿਉਂਕਿ ਅੱਗੇ ਨੂੰ ਜਿਹੜੀ ਨੌਜਵਾਨੀ ਹੈ ਉਹ ਤਾਂ ਬਿਲਕੁਲ ਹੀ ਮੈਂ ਕਿਹਾ ਤੀਹ ਬੱਤੀ ਤੱਕ ਹੀ ਖਤਮ ਹੋ ਜਾਣੀ ਹੈ ਜੀ, ਇਸ ਹਿਸਾਬ ਨਾਲ ਚੱਲੀ ਵੀ ਹੈ ਜੀ। ਇਹ ਜੀ ਇਹ ਨਸ਼ਿਆਂ ਵਿਰੁੱਧ ਬਹੁਤ ਮ, ਆਪਣਾ ਆਮ ਆਦਮੀ ਪਾਰਟੀ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ ਜੀ, ਬਹੁਤ ਵਧੀਆ। ਸਾਡੇ ਪਿੰਡ 'ਚ ਵੀ ਬਹੁਤ ਵਧੀਆ ਉਪਰਾਲੇ ਹੋ ਰਹੇ ਹੈ ਜੀ। ਅੱਗੇ ਨੂੰ ਸੌ, ਹਲੇ ਅੱਸੀ ਕੁ ਪਰਸੈਂਟ ਹੋ ਗਿਆ ਜੀ, ਸੌ ਪਰਸੈਂਟ ਕਰਕੇ ਦਿਖਾਉਂਗੇ ਜੀ ਤੁਹਾਨੂੰ। ਵਧੀਆ ਵਧੀਆ, ਬਹੁਤ ਵਧੀਆ ਉਪਰਾਲਾ ਕਰ ਰਹੀ ਹੈ ਜੀ ਮਾਨ ਸਰਕਾਰ। ਤੁਹਾਡੇ ਚੈਨਲ ਦਾ ਵੀ ਧੰਨਵਾਦ ਕਰਦਾ ਜੀ ਮੈਂ, ਤੁਹਾਡਾ ਵੀ ਕਰਦਾ ਸਰ, ਸਾਡੇ ਪਿੰਡ ਆਏ ਤੁਸੀਂ, thank you.
ਵੀਰ ਜੀ, ਜਿਵੇਂ ਪੰਜਾਬ ਦੇ ਮੁੰਡੇ ਨੇ ਜਿਹੜੇ ਕਲੰਕ ਲੱਗਿਆ ਹੋਇਆ ਸੀ ਵੀ ਪੰਜਾਬ ਦੇ ਮੁੰਡੇ ਦਾ ਨਸ਼ੇੜੀ ਨੇ ਜੀ, ਨੌਜਵਾਨ ਨਸ਼ੇੜੀ, ਲੱਗਦਾ ਵੀ ਪੰਜਾਬ ਦਾ ਨੌਜਵਾਨ ਸੱਚੀ ਨਸ਼ੇੜੀ ਹੈ ਜਾਂ ਮਤਲਬ ਕਿਤੇ ਚੰਗੇ ਪਾਸੇ ਲੱਗਿਆ ਦਿਖਾਈ ਦੇ ਰਿਹਾ?
ਦੇਖੋ, ਪਹਿਲਾਂ ਵੀਰ ਜੀ ਜਿਹੜਾ ਅੱਜ ਤੋਂ ਜੇ ਆਪਾਂ ਥੋੜ੍ਹੇ ਜਿਹੇ ਪਹਿਲਾਂ ਦੀ ਗੱਲ ਕਰੀਏ ਤਾਂ ਪਹਿਲਾਂ ਬੇਰੁਜ਼ਗਾਰੀ ਬਹੁਤ ਸੀਗੀ, ਜਿਸ ਕਰਕੇ ਥੋੜ੍ਹਾ ਨੌਜਵਾਨ ਸੀ ਜਿਹੜਾ ਨਸ਼ੇ ਦੇ ਵੱਲ ਜਾ ਰਿਹਾ ਸੀਗਾ। ਪਰ ਜਦੋਂ ਅੱਜ ਦਾ ਸਮਾਂ ਉਹਦੇ ਵਿੱਚ ਰੁਜ਼ਗਾਰ ਵੀ ਬਹੁਤ ਜ਼ਿਆਦਾ ਮਿਲਿਆ ਬੱਚਿਆਂ ਨੂੰ ਅਤੇ ਥੋੜ੍ਹਾ ਧਾਰਮਿਕ ਪੱਖੋਂ ਵੀ ਬੜੋਤਰੀ ਹੋਈ ਹੈ, ਸੋਸ਼ਲ ਮੀਡੀਆ 'ਤੇ ਵੀ ਕਾਫੀ ਕੁਛ ਉਹ ਕਰਕੇ ਹੁਣ ਮੈਂ ਮੰਨ ਸਕਦਾ ਕਿ ਥੋੜ੍ਹਾ ਜਿਹਾ ਨਸ਼ਿਆਂ ਦੇ ਵੱਲ ਜਿਹੜਾ ਰੁਝਾਨ ਆ ਉਹ ਘਟਿਆ ਏ ਅਤੇ ਰੁਜ਼ਗਾਰੀ ਅਤੇ ਬਾਕੀ ਧਾਰਮਿਕ ਜੋ ਆਪਣੇ ਉਹਦੇ ਵੱਲੋਂ ਜਿਹੜਾ ਰੁਝਾਨ ਵਧਿਆ ਨੌਜਵਾਨਾਂ ਦਾ।
ਠੀਕ ਹੈ, ਠੀਕ ਹੈ।
ਹਾਂਜੀ।
ਭਾਜੀ, ਕੀ ਨਾਮ ਹੈ ਤੁਹਾਡਾ?
ਇੱਧਰ ਸੁਖਵਿੰਦਰ ਸਿੰਘ ਵੀਰੇ।
ਕੀ ਕਹਿਣਾ ਚਾਹੋਗੇ, ਜਿਵੇਂ ਪਿੰਡਾਂ ਦੇ ਵਿੱਚ ਹੁਣ ਲਹਿਰ ਪੈਦਾ ਹੋ ਗਈ ਇਹ ਵੀ ਅਸੀਂ ਪਿੰਡ 'ਚ ਕੋਈ ਨਸ਼ਾ ਤਸਕਰ ਰਹਿ ਨਹੀਂ ਦੇਣਾ, ਤੁਹਾਡੇ ਪਿੰਡ ਦੀ ਜੇਕਰ ਗੱਲ ਕੀਤੀ ਜਾਵੇ ਆਲੇ ਦੁਆਲੇ ਦੇ ਪਿੰਡਾਂ 'ਚ, ਕੀ ਲੱਗਦਾ ਵੀ ਪਿੰਡਾਂ 'ਚ ਹੁਣ ਵੀ ਲੋਕ ਨਸ਼ਾ ਵੇਚਦੇ ਨੇ? ਜੇ ਕੋਈ ਵੇਚਦਾ ਤਾਂ ਉਹਨੂੰ ਕਿੱਦਾਂ ਸਮਝਾਉਂਦੇ ਹੋ?
ਵੀਰ, ਅੱਗੇ ਨਾਲੋਂ ਤਾਂ ਬਹੁਤ ਘੱਟ ਹੋ ਗਏ ਇਸ ਚੀਜ਼ 'ਤੇ। ਮਾਨ ਸਰਕਾਰ ਬਹੁਤ ਵਧੀਆ ਉਪਰਾਲਾ ਕਰ ਰਹੀ ਆ ਨਸ਼ਿਆਂ ਵਿਰੁੱਧ, ਜਿਹੜੀ ਮੁਹਿੰਮ ਛੇੜੀ ਹੈ ਇਹਨਾਂ ਨੇ, ਇਹ ਬਹੁਤ ਵਧੀਆ ਛੇੜੀ ਹੈ। ਨਹੀਂ ਤਾਂ ਅੱਜ ਕੱਲ੍ਹ ਦੀ ਨੌਜਵਾਨੀ ਦਾ ਆਉਣੇ ਵਾਲੇ ਟਾਈਮ ਵਿੱਚ ਜਮਾਂ ਹੀ ਬੇੜਾ ਗਰਕ ਹੋ ਜਾਂਦਾ ਇਸ ਚੀਜ਼ ਮਾ। ਪਰ ਹੁਣ ਲੱਗਦਾ ਵੀ ਹਾਂ, ਕਿਤੇ ਨਾ ਕਿਤੇ ਇਸ ਚੀਜ਼ ਨੂੰ ਰੋਕਥਾਮ ਬਹੁਤ ਜ਼ਰੂਰ ਹੋਊਗੀ।
ਠੀਕ ਹੈ। ਕੀ ਨਾਮ ਹੈ ਵੀਰ ਜੀ ਤੁਹਾਡਾ?
ਜੀ ਅਮਨ ਆ ਮੇਰਾ ਨਾਮ।
ਠੀਕ ਹੈ। ਤੇ ਪਿੰਡਾਂ ਦੇ ਵਿੱਚੋਂ nasha mukti yatra ਕੱਢੀ ਜਾ ਰਹੀ ਹੈ, ਪਿੰਡਾਂ ਦੇ ਲੋਕ ਨੇ ਜਿਹੜੇ ਥੱਬਾ ਲੱਗਿਆ ਹੁੰਦਾ ਸੀ ਵੀ ਆਹ ਪਿੰਡ ਨਸ਼ਾ ਵੇਚਦਾ ਜੀ, ਆਹ ਮੁੰਡੇ ਨਸ਼ਾ ਕਰਦੇ ਨੇ, ਕੀ ਲੱਗਦਾ ਹੁਣ ਸੁਧਾਰ ਹੋ ਰਿਹਾ?
ਹਾਂ ਜੀ, ਬਹੁਤ ਮਾਨ ਸਾਹਿਬ ਦਾ ਬਹੁਤ ਵਧੀਆ ਉਪਰਾਲਾ ਹੈ ਜੀ। ਸਾਡੇ ਪਿੰਡ 'ਚ ਤਕਰੀਬਨ ਪਹਿਲਾਂ ਜਿੰਨਾ ਨਸ਼ਾ ਸੀ, ਉਸ ਤੋਂ ਬਹੁਤ ਘੱਟ ਜ਼ਿਆਦਾ ਨਸ਼ਾ ਹੈ। ਤਕਰੀਬਨ ਹੁਣ ਤਾਂ ਨੱਬੇ ਪਰਸੈਂਟ ਅੱਸੀ ਪਰਸੈਂਟ ਖਤਮ ਹੋ ਚੁੱਕਾ ਹੈ ਨਸ਼ਾ ਅਤੇ ਬਹੁਤ ਵਧੀਆ ਉਪਰਾਲਾ ਮਾਨ ਸਾਹਿਬ ਦਾ। ਅਤੇ
ਠੀਕ ਹੈ। ਜਿਵੇਂ ਹੁਣ ਆਹ ਸਾਰਾ ਪਿੰਡ ਇਕੱਠਾ ਹੋਇਆ ਹੋਇਆ, ਜੇ ਲੱਗਦਾ ਵੀ ਪੰਜਾਬ ਦੇ ਜਿੰਨੇ ਬਾਰਾਂ ਹਜ਼ਾਰ ਪਿੰਡ ਆ, ਜੇ ਬਾਰਾਂ ਤੇਰਾਂ ਹਜ਼ਾਰ ਜਿੰਨਾ ਵੀ ਪਿੰਡ ਆ, ਜੇ ਇਹ ਇਕੱਠੇ ਹੋ ਜਾਣ, ਕੀ ਲੱਗਦਾ ਵੀ ਸੱਚਮੁੱਚ ਇਹ ਸੁਪਨਾ ਪੂਰਾ ਹੋ ਸਕਦਾ ਨਸ਼ਾ ਮੁਕਤ ਪੰਜਾਬ ਵਾਲਾ?
ਬਿਲਕੁਲ ਬਿਲਕੁਲ ਪੂਰਾ ਹੋ ਸਕਦਾ ਜੀ ਇਹਦਾ ਸੁਪਨਾ ਅਤੇ ਮਾਨ ਸਰਕਾਰ ਦਾ ਵੀ ਬਹੁਤ ਵਧੀਆ ਉਪਰਾਲਾ ਇਸ ਗੱਲ 'ਤੇ। ਮਾਨ ਸਾਹਿਬ ਸਿੱਖਿਆ ਕ੍ਰਾਂਤੀ ਲੈ ਕੇ ਆਏ ਹੈ। ਸਿੱਖਿਆ ਕ੍ਰਾਂਤੀ ਬਾਅਦ ਵੀ ਬਹੁਤ ਵਧੀਆ ਅੱਛਾ ਉਹਨਾਂ ਦਾ ਧਿਆਨ ਹੈ ਅਤੇ ਜਿਹੜੇ ਆਪਣਾ ਕੋਈ ਵੀ ਆਪਣਾ ਉਹ ਹੁੰਦਾ ਜਿਵੇਂ ਨਸ਼ੇ ਦੇ ਬਾਰੇ, ਉਹਨੂੰ ਜਾਗਰੂਕ ਕਰਨਾ ਚਾਹੀਦਾ, ਸਾਰਿਆਂ ਨੂੰ ਜਾਗਰੂਕ ਕਰਨਾ ਚਾਹੀਦਾ ਜੀ।
ਵੀਰ ਜੀ, ਇੱਕ ਗੱਲ ਮੇਰਾ ਹੋਰ ਸਵਾਲ ਹੈ, ਚਲੋ ਤੁਹਾਨੂੰ ਕਰ ਲੈਣਾ। ਵਿਰੋਧੀ ਪਾਰਟੀਆਂ ਹੈਗੀਆਂ ਜਾਂ ਚਲੋ ਸੱਤਾਧਾਰੀ ਪਾਰਟੀ ਨੇ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੈ, ਪਾਰਟੀਆਂ ਵੱਖ-ਵੱਖ ਨੇ, ਕਾਂਗਰਸ ਹੋ ਗਈ, ਅਕਾਲੀ ਦਲ, ਭਾਜਪਾ, ਇਹ ਕਹਿੰਦੇ ਨੇ ਵੀ ਵੀ ਨਸ਼ਾ ਇੱਦਾਂ ਖਤਮ ਹੀ ਨਹੀਂ ਹੋ ਸਕਦਾ, ਵੀ ਕੋਈ ਸਰਕਾਰ ਨਸ਼ਾ ਖਤਮ ਕਰ ਹੀ ਨਹੀਂ ਸਕਦੀ। ਰਾਜਾ ਵੜਿੰਗ ਦਾ ਵੀ ਬਿਆਨ ਆਇਆ ਸੀ, ਕਿਵੇਂ ਦੇਖਦੇ ਹੋ ਇਹ ਬਿਆਨਾਂ ਨੂੰ?
ਦੇਖੋ, ਜੋ ਸਰਕਾਰ ਹੈ ਨਾ, ਉਹਦੇ ਹੱਥ 'ਚ ਬਹੁਤ ਕੁਛ ਹੁੰਦਾ। ਉਹਦੇ ਹੱਥ 'ਚ ਤੰਤਰ ਹੈ, ਉਹਦੇ ਹੱਥ 'ਚ ਤਾਂ ਸਾਰੇ ਮੰਤਰਾਲੇ ਹੈ, ਸਾਰੇ ਡਿਪਾਰਟਮੈਂਟ ਹੈ, ਪੁਲਿਸ ਤੋਂ ਲੈ ਕੇ ਫੌਜ ਹੈ ਅਤੇ ਆਪਣਾ ਜੋ ਵੀ ਹੈ ਵਿੱਤ ਮੰਤਰਾਲੇ ਹੁੰਦਾ, ਉਹਨਾਂ ਕੋਲ ਆਪਣਾ ਆਪਣਾ ਖਜ਼ਾਨਾ ਹੁੰਦਾ। ਸਰਕਾਰ ਹੀ ਹੈ ਜੋ ਨਸ਼ਾ ਖਤਮ ਕਰ ਸਕਦੀ ਹੈ। ਜੋ ਇਹਨਾਂ ਨੇ ਮੁਹਿੰਮ ਸ਼ੁਰੂ ਕਰੀ ਹੈ, ਬਹੁਤ ਸੋਹਣੀ ਸ਼ੁਰੂ ਕਰੀ ਹੈ, ਬਹੁਤ ਸੋਹਣੀ ਮੁਹਿੰਮ ਸ਼ੁਰੂ ਕਰੀ ਹੈ ਜੀ। ਕਿਉਂਕਿ ਜੇ ਮੁਹਿੰਮ ਘੱਟੋ ਘੱਟ ਸ਼ੁਰੂ ਕਰੋਗੇ, ਮੰਨ ਲਓ ਆਪਾਂ ਮੁਹਿੰਮ ਦੇ ਅਕੋਰਡਿੰਗ ਹੀ ਸਾਰਾ ਕੁਛ ਹੁੰਦਾ ਹੈ। ਇਹਦਾ ਬਹੁਤ ਵਧੀਆ ਹੈ, ਕਿਉਂਕਿ ਸਰਕਾਰ ਹੀ ਨਸ਼ਾ ਖਤਮ ਕਰ ਸਕਦੀ, ਹੋਰ ਕੋਈ ਬੰਦਾ ਨਹੀਂ।
ਤੇ ਜੇ ਕੋਈ ਪਿੰਡ 'ਚ ਜੀ ਨਸ਼ਾ ਵੇਚਦਾ ਤੁਹਾਡੇ, ਮੰਨ ਕੇ ਚੱਲੋ ਤੁਹਾਨੂੰ ਪਤਾ ਲੱਗਦਾ ਵੀ ਥੋੜ੍ਹਾ ਜਿਹਾ ਦੋ ਸ਼ਬਦ ਨੇ ਵੀ ਪਿੰਡ 'ਚ ਤੁਹਾਨੂੰ ਪਤਾ ਲੱਗ ਗਿਆ ਵੀ ਆਹ ਘਰ ਨਸ਼ਾ ਵੇਚ ਰਿਹਾ ਜਾਂ ਇਹਨਾਂ ਦਾ ਮੁੰਡਾ ਨਸ਼ਾ ਕਰਦਾ, ਉਹਨੂੰ ਕਿਵੇਂ ਫਿਰ ਪਿੰਡ ਦੇ ਬੰਦੇ ਜਾਂਦੇ ਨੇ, ਉਹਨੂੰ ਸਮਝਾਉਂਦੇ ਨੇ ਵੀ ਚੰਗੇ ਪਾਸੇ ਲਾਇਆ ਜਾ ਸਕੇ ਉਹਨੂੰ?
ਵੀਰੇ, ਇੱਕ ਵਾਰ ਤਾਂ ਮਤਲਬ ਕਿ ਆਪਣੇ ਪਿੰਡ ਤਾਂ ਇਹ ਬਹੁਤ ਘੱਟ ਚੀਜ਼ ਹੈ ਜਿਹੜੀ ਵੇਚਣੇ ਵਾਲੀ ਹੈ, ਪਰ ਜੇ ਕੋਈ ਬੱਚਾ ਕਰਦਾ ਵੀ ਹੈ ਤਾਂ ਉਹਨੂੰ ਪੰਚਾਇਤ ਜਾਂਦੀ ਹੈ, ਸਮਝਾਉਂਦੀ ਹੈ ਵੀ ਇਹ ਕੰਮ ਚੰਗਾ ਨਹੀਂ ਹੈ। ਬਾਕੀ ਬਸ ਇਹੀ ਗੱਲਾਂ ਬਾਤਾਂ ਵੀਰੇ।
ਪ੍ਰੋਪਰ ਤਰੀਕੇ ਨਾਲ ਸਮਝਾਇਆ ਜਾਂਦਾ ਜੀ। ਸਾਡਾ ਬਹੁਤ ਸਹਿਯੋਗ ਹੈ, ਪੰਚਾਇਤ ਦਾ ਵੀ ਬਹੁਤ ਸਹਿਯੋਗ ਹੈ।
ਤਕਰੀਬਨ ਆਪਣਾ ਪਿੰਡ ਫਿਰ ਵੀ ਠੀਕ ਹੈ ਜੀ।
ਤਕਰੀਬਨ।
ਸਾਡਾ ਪਿੰਡ ਫਿਰ ਵੀ ਠੀਕ ਹੈ ਜੀ ਦੂਜਿਆਂ ਨਾਲੋਂ। ਸਾਡੇ ਪਿੰਡ ਐਡਾ ਨਸ਼ਾ ਕੋਈ ਨਹੀਂ ਹੈ ਜੀ, ਨਾ ਕੋਈ ਵੇਚਦਾ, ਨਾ ਤਕਰੀਬਨ ਇਹੋ ਜਿਹਾ ਕਰਦਾ ਜੀ। ਚਲੋ ਮਾੜਾ ਮੋਟਾ ਦਾਰੂ ਪਿਆਲੇ ਦਾ ਹੁੰਦਾ ਜ਼ਰੂਰ, ਪਰ ਚਿੱਟੇ ਚੁੱਟੇ ਵਾਲਾ ਕੋਈ ਸੀਨ ਨਹੀਂ ਹੈ ਜੀ ਸਾਡੇ ਪਿੰਡ।
ਮਤਲਬ ਕਹਿ ਸਕਦੇ ਆ ਵੀ ਜਿਹੜੇ ਮੁੰਡੇ ਨੇ ਹੁਣ ਨੌਜਵਾਨ ਨੇ, ਉਹ ਨਸ਼ਾ ਜਿਹੜਾ ਕਰਦੇ ਨੇ ਕਿਤਾਬਾਂ ਪੜ੍ਹਨ ਦਾ ਕਰਨ ਲੱਗ ਗਏ ਜਾਂ ਫਿਰ ਖੇਡਾਂ ਖੁੱਡਾਂ ਕਹਿ ਸਕਦੇ?
ਬਿਲਕੁਲ ਬਿਲਕੁਲ, ਹਾਂਜੀ ਹਾਂਜੀ। ਖੇਡਾਂ ਦੇ ਬਾਰੇ ਵੀ ਬਹੁਤ, ਜਿਵੇਂ ਆਪਣੀ ਸਰਕਾਰ ਨੇ ਖੇਡਾਂ ਨੂੰ ਜਾਗਰੂਕ ਕਰਨ ਵਾਸਤੇ ਬਹੁਤ ਵਧੀਆ ਉਪਰਾਲੇ ਕਰੇ ਹੈ ਅਤੇ ਨਸ਼ਾ ਵਿਰੁੱਧ ਤਾਂ ਹੁਣ ਬਹੁਤ ਸੋਹਣੀ ਹੀ ਲਹਿਰ ਚਲਾਈ ਹੋਈ ਹੈ, ਅਤੇ ਇਸ ਕਰਕੇ ਨੌਜਵਾਨ ਕਾਫੀ ਹੱਦ ਤੱਕ ਉਹਨਾਂ ਦਾ ਰੁਝਾਨ ਜਿਹੜਾ ਨਸ਼ਾ ਤੋਂ ਹਟ ਕੇ ਹੋਰ ਪਾਸੇ ਲੱਗਿਆ ਜੀ। ਹਾਂਜੀ।
ਤਾਂ ਇਹ ਮਨੌਲੀ ਪਿੰਡ ਦੇ ਜਿਹੜੇ ਵਸਨੀਕ ਨੇ ਇਕੱਠੇ ਹੋਏ ਨੇ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਹਾਂ, ਇੱਧਰ ਕੈਮਰਾ ਜੇ ਤੁਸੀਂ ਘੁਮਾਓਗੇ ਤਾਂ ਵੱਡੀ ਗਿਣਤੀ 'ਚ ਪਿੰਡ ਦਾ ਯੂਥ, ਪਿੰਡ ਦੇ ਸਾਰੇ ਲੋਕ ਨੇ ਜਿਹੜੇ ਇੱਕ ਮੰਚ ਦੇ ਉੱਤੇ ਇਕੱਠੇ ਹੋ ਕੇ ਇਹ ਸੁਨੇਹਾ ਦੇ ਰਹੇ ਨੇ ਕਿ ਅਸੀਂ ਆਪਣੇ ਪਿੰਡ ਦੇ ਵਿੱਚ ਨਸ਼ਾ ਜਿਹੜਾ ਰਹਿਣ ਨਹੀਂ ਦੇਣਾ, ਕਿਸੇ ਨੂੰ ਨਸ਼ਾ ਵੇਚਣ ਨਹੀਂ ਦੇਣਾ। ਜੇਕਰ ਕੋਈ ਮੁੰਡਾ ਨਸ਼ਾ ਕਰਦਾ ਤਾਂ ਉਹਨੂੰ ਸਮਝਾਇਆ ਜਾ ਰਿਹਾ ਹੈ, ਉਹਨੂੰ ਚੰਗੇ ਪਾਸੇ ਲਾਉਣ ਦੀ ਕੋਸ਼ਿਸ਼ ਹੈ ਜਿਹੜੀ ਕੀਤੀ ਜਾ ਰਹੀ ਹੈ। ਨਸ਼ਾ ਛਡਾਊ ਕੇਂਦਰ ਨੇ ਜਿਹੜੇ ਪਿੰਡਾਂ ਦੇ ਵਿੱਚ ਖੋਲ੍ਹ ਦਿੱਤੇ ਗਏ ਨੇ ਤਾਂ ਜੋ ਨੌਜਵਾਨਾਂ ਨੂੰ ਬਚਾ ਕੇ ਚੰਗੇ ਪਾਸੇ ਲਾਇਆ ਜਾ ਸਕੇ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਪੰਜਾਬ ਦੇ ਹਰੇਕ ਪਿੰਡ ਤੋਂ ਅਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਵੱਡੀ ਗਿਣਤੀ 'ਚ ਪਿੰਡ ਵਾਸੀ ਇਕੱਠੇ ਹੋ ਕੇ ਜੋ ਸੁਪਨਾ ਸੀਗਾ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣ ਦਾ, ਉਸ ਨੂੰ ਹੋਰ ਵੀ ਮਜ਼ਬੂਤ ਕਰਦੇ ਨਜ਼ਰ ਆ ਰਹੇ ਨੇ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਸੀਗੀ, ਉਹ ਲਗਾਤਾਰ ਜਾਰੀ ਜਾਰੀ ਹੈ ਤੇ ਇੱਕ ਸੌ ਚਾਲੀ ਦਿਨ ਦੇ ਕਰੀਬ ਇਹ ਮੁਹਿੰਮ ਹੈ ਜਿਹੜੀ ਪਹੁੰਚ ਚੁੱਕੀ ਹੈ ਤੇ ਹਰ ਰੋਜ਼ ਵੱਡੀ ਗਿਣਤੀ 'ਚ ਨਸ਼ਾ ਤਸਕਰ ਨੇ ਜਿਹੜੇ ਗ੍ਰਿਫਤਾਰ ਕਰਕੇ ਜੇਲ੍ਹਾਂ ਵਿੱਚ ਡੱਕੇ ਜਾ ਰਹੇ ਨੇ। ਨਸ਼ਾ ਤਸਕਰਾਂ ਵੱਲੋਂ ਜੋ ਕਮਾਈ ਕੀਤੀ ਗਈ ਸੀ ਨਸ਼ਾ ਵੇਚ ਕੇ, ਉਹਨਾਂ ਨਾਲ ਜਾਇਦਾਦ ਬਣਾਈ ਗਈ, ਉਹ ਢਹਿ ਢੇਰੀ ਕੀਤੀ ਜਾ ਰਹੀ ਹੈ। ਆ ਨੌਜਵਾਨਾਂ ਨੂੰ ਰੋਜ਼ਗਾਰ ਦਿੱਤਾ ਜਾ ਰਿਹਾ ਹੈ, ਚੰਗੇ ਪਾਸੇ ਲਾਇਆ ਜਾ ਰਿਹਾ ਹੈ। ਤਾਂ ਪੰਜਾਬ ਦੀ ਤਸਵੀਰ ਹੈ ਜਿਹੜੀ ਬਦਲਦੀ ਨਜ਼ਰ ਆ ਰਹੀ ਹੈ ਤੇ ਪਿੰਡਾਂ ਦੇ ਵਿੱਚੋਂ ਹੁਣ ਲਹਿਰ ਉੱਠੀ ਹੈ ਕਿ ਅਸੀਂ ਪਿੰਡਾਂ 'ਚ ਨਸ਼ਾ ਨਹੀਂ ਰਹਿਣ ਦੇਣਾ। ਤਾਂ ਕੈਮਰਾ ਪਰਸਨ ਪ੍ਰਵਿੰਦਰ ਦੇ ਨਾਲ ਤਜਿੰਦਰ ਚੰਦੀ, the unmute, Mohali.